ਲੈ ਵੀ ਦੋਸਤੋ, ਸੋਨੂ ਬਾਈ ਕੋਲੇ ਖੜਿਆਂਗੇ ਪਸੌੜ ਦੇ ਵਿੱਚ, ਸੋਨੂ ਗੋਟ ਫਾਰਮ ਦੇ ਵਿੱਚ ਨਾ। ਇੱਕ ਆਪਾਂ ਸੁਣਿਆ ਹੋਊਗਾ ਵੀ ਕਿੰਨਰ ਹੁੰਦੇ ਨੇ ਨਾ, ਤਾਂ ਬੱਕਰੀਆਂ ਦੇ ਵਿੱਚ ਵੀ ਕਿੰਨਰ ਹੁੰਦੇ ਨੇ, ਤੇ ਉਹਦੀ ਪਛਾਣ ਕਿਵੇਂ ਕਰੀਏ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਸੋਨੂ ਬਾਈ, ਕੀ ਹਾਲ ਚਾਲ ਨੇ?
ਬਹੁਤ ਧੰਨਵਾਦ ਜੀ, ਤੁਸੀਂ ਆਏ ਮੇਰੇ ਲਵੇ, ਬਹੁਤ ਵਧੀਆ, ਕਿਰਪਾ ਮਾਲਕ ਦੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਕਿਵੇਂ ਰੱਖਿਆ ਹੋਇਆ ਪਹਿਲਾਂ ਬੱਕਰੀ ਦੇ ਵਿੱਚ, ਇਹ ਗੱਲ ਦੱਸੋ।
ਬਾਈ ਜੀ ਦੇਖੋ, ਇਹ ਕੁਦਰਤੀ ਜਨਮ ਹੁੰਦਾ ਇਹਨਾਂ ਦਾ, ਠੀਕ ਹੈ ਜੀ।
ਠੀਕ ਆ ਜੀ, ਕੁਦਰਤੀ
ਇਹ ਕੋਈ ਖਾਸ ਨਹੀਂ ਤਿਆਰ ਹੁੰਦੇ, ਇਹ ਕੁਦਰਤੀ ਜਨਮ ਹੁੰਦਾ ਤੇ ਇਹਨੂੰ ਵੇਚਣਾ ਨਹੀਂ ਚਾਹੀਦਾ, ਸਿਆਣੇ ਕਹਿੰਦੇ, ਤੇ ਇਹ ਸੁੱਖ ਮੰਗਦੀਆਂ ਜਾਨਵਰਾਂ ਦੀ।
ਵੇਚਣਾ ਨਹੀਂ ਚਾਹੀਦਾ,
ਹਾਂ, ਜਦੋਂ ਇਹ ਬੈਠਦੀਆਂ ਲੱਤਾਂ ਸਿੱਧੀਆਂ ਕਰਕੇ ਬੈਠਦੀਆਂ ਨੇ ਜਾਨਵਰ।
ਸੁੱਖ ਮੰਗਦੇ ਆ ਨਾ। ਠੀਕ ਆ,
ਹਾਂਜੀ, ਤੇ ਜਦੋਂ ਇਹ ਜਾਨਵਰ ਰਹਿੰਦੇ ਨੇ ਪਸ਼ੂਆਂ ਵਾਸਤੇ ਚੰਗੀਆਂ ਦੁਆਵਾਂ ਮੰਗਦੇ ਆ।
ਠੀਕ ਆ,
ਹਾਂਜੀ, ਤਾਂ ਕਰਕੇ ਤੇ ਇਹ ਸਾਰਿਆਂ ਨਾਲੋਂ ਖੂਬਸੂਰਤ ਹੁੰਦੇ ਨੇ ਬੱਕਰੀਆਂ ਵਿੱਚੋਂ, ਤੇ ਸਾਰਿਆਂ ਨਾਲੋਂ ਹਾਈਟ ਹੁੰਦੀ ਇਹਨਾਂ ਦੀ।
ਠੀਕ ਆ। ਹਾਈਟ ਉੱਚੀ ਹੁੰਦੀ ਆ ਨਾ।
ਹਾਂਜੀ, ਇਹ ਪੂਰੇ ਦੰਦ ਹੋ ਗਿਆ ਜੀ।
ਇਹ ਕਿੰਨੇ ਦੰਦ ਹੋ ਗਏ ਹੁਣ ਇਹ?
ਇਹਦੀ ਉਮਰ ਹੋ ਗਈ 7 ਸਾਲ।
ਪੂਰੇ 7 ਸਾਲ ਹੈ।
ਹਾਂਜੀ, 7-8 ਸਾਲ ਏਜ ਹੈ ਜੀ।
ਠੀਕ ਆ, ਠੀਕ ਹੈ। ਫਿਰ ਪਸਾ ਹਾਂ ਹਾਂ ਜੀ, ਉਹਦੀ ਪੈਦਾ ਹੁੰਦੀ ਆ ਨਾ।
ਤੇ ਇਹ ਜਿਹੜੀ ਟੌਪ ਕੁਆਲਿਟੀ ਦਾ ਨਸਲ ਹੁੰਦਾ ਨਾ, ਬੰਦਾ ਜਾਨਵਰ ਹੁੰਦਾ, ਉਹਦੇ ਹੀ ਪੈਦਾ ਹੁੰਦੀਆਂ ਨੇ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਆਪਣੇ ਕੋਲੇ ਕਿੰਨੇ ਕੁ ਪੈਦਾ ਹੋਏ ਨੇ ਜਿਵੇਂ ਕਿ?
ਆਪਣੇ ਕੋਲ ਦੋ ਪੈਦਾ ਹੋਏ ਨੇ। ਇੱਕ ਆਪਣੇ ਕੋਲ ਸ਼ੇਰੀ ਬੱਕਰੀ ਸੀ ਬਹੁਤ ਹਾਈ ਕੁਆਲਿਟੀ ਦੀ, ਉਹਦੀ ਪੈਦਾ ਹੋਈ ਸੀ, ਉਹਨੂੰ ਅਟੈਕ ਆ ਗਿਆ ਸੀ।
ਹਾਂਜੀ
ਇਹ ਜਿਹੜੀ ਆਪਣੇ ਲਈ ਰਿੰਪੀ ਬੱਕਰੀ ਹੁੰਦੀ ਸੀ, ਜਿਹਨੇ ਦੁੱਧ ਦਾ 7 ਲੀਟਰ ਦਾ ਰਿਕਾਰਡ ਬਣਾਇਆ ਸੀ, ਜਿਹੜੀ 2017 ਦੇ ਵਿੱਚ ਕੰਪੀਟੀਸ਼ਨ ਵੀ ਜਿੱਤੀ ਸੀ, ਉਹਦੀ ਆਈ ਇਹ।
ਹਾਂਜੀ, ਹਾਂ ਜੀ, ਉਹਦੀ ਆ ਇਹ।
ਹਾਂਜੀ, ਤੇ ਇੱਕ ਗੱਲ ਜ਼ਰੂਰ ਆ, ਲੋਕ ਯਾਰ ਧੋਖੇ ਬਹੁਤ ਕਰਨ ਲੱਗੇ, ਇਹਨਾਂ ਨੂੰ ਵੇਚਣ ਲੱਗੇ, ਝੂਠ ਬੋਲ ਕੇ ਵੇਚ ਵੀ ਦਿੰਦੇ ਨੇ।
ਠੀਕ ਆ,
ਇਹ ਬਹੁਤ ਵੱਡਾ ਪਾਪ ਆ, ਬਾਅਦ ਵਿੱਚ ਬਹੁਤ ਨੁਕਸਾਨ ਹੁੰਦੇ ਨੇ।
ਠੀਕ ਆ,
ਇਹ ਕੰਮ ਨਾ ਕਰਿਆ ਕਰੋ।
ਠੀਕ ਆ। ਇਹਦੀ ਪਛਾਣ ਕਿਵੇਂ ਕਰੀ ਹੁਣ ਇਹ ਚੀਜ਼ ਦੱਸ।
ਇਹ ਪਛਾਣ ਤੁਹਾਨੂੰ ਅੱਜ ਦੱਸ ਦਿੰਦੇ ਆ ਵੀ ਤੁਸੀਂ ਕਦੇ ਭੁੱਲ ਨਹੀਂ ਸਕਦੇ।
ਹਾਂ, ਠੀਕ ਆ, ਠੀਕ ਆ,
ਵੈਸੇ ਤਾਂ ਚਲੋ ਨਾਰਮਲ ਤਾਂ ਪਤਾ ਲੱਗ ਜਾਂਦਾ ਪੱਠ ਦਾ, ਕੁਛ ਇਹੋ ਜਿਹੀਆਂ ਛੋਟੀ ਹੁੰਦੇ ਮਤਲਬ ਚੀਜ਼ਾਂ ਹੁੰਦੀਆਂ ਨੇ ਜਿਹਦਾ ਨਹੀਂ ਪਤਾ ਲੱਗਦਾ, ਆਪਾਂ ਤੁਹਾਨੂੰ ਉਹਦਾ ਰਾਏ ਦੇ ਦਿੰਦੇ ਵੀ ਕਿਵੇਂ ਪਤਾ ਲੱਗਦਾ।
ਠੀਕ ਆ, ਹਾਂਜੀ, ਠੀਕ ਆ।
ਮੂਹਰੋਂ ਫੜੀ ਸਤਨਾਮ, ਫੜੀ।
ਲੈ ਵੀ ਫੜੋ ਬਈ ਮਾੜਾ ਹੈ ਨਾ, ਤੁਹਾਨੂੰ ਦਿਖਾਉਣ।
ਇੱਕ ਇਹਦੀ ਤੁਸੀਂ ਨੇ ਮੇਨ ਯਾਦ ਰੱਖਣੀ ਆ, ਜਦੋਂ ਇਹ ਬਾਥਰੂਮ ਕਰੂਗੀ, ਇਹਦੀ ਜਿਹੜੀ ਧਤੂਰੀ ਆ ਨਾ, ਉੱਪਰੋਂ ਉੱਪਰ ਨੂੰ ਉੱਪਰ ਨੂੰ ਬਾਥਰੂਮ ਆਊਗਾ ਇਹਦਾ।
ਹਾਂਜੀ, ਹਾਂ, ਹਾਂਜੀ, ਠੀਕ ਆ,
ਜਿਹੜੀਆਂ ਬੱਕਰੀਆਂ ਹੁੰਦੀਆਂ ਨੇ ਉਹ ਨੀਚੇ ਨੂੰ ਬਾਥਰੂਮ ਹੁੰਦਾ, ਠੀਕ ਆ।
ਠੀਕ ਆ, ਠੀਕ ਆ,
ਇਹਦੀ ਧਤੂਰੀ ਉੱਪਰ ਨੂੰ ਪੈਂਦੀ ਆ ਤੇ ਇਹਦੀ ਸੂਹ ਦੇ ਵਿੱਚ ਦਾਣਾ ਹੁੰਦਾ ਬਾਬੇ, ਉਹ ਤੁਹਾਨੂੰ ਦਿਖਾ ਦਿੰਨੇ ਆ, ਆਹ ਦੇਖ ਸਕਦੇ ਹੋ, ਇਹਦੇ ਕਾਲਾ ਦਾਣਾ ਹੁੰਦਾ ਜੀ, ਠੀਕ ਆ ਜੀ।
ਠੀਕ ਆ। ਕਾਲਾ ਦਾਣਾ ਹੈ।
ਹਾਂਜੀ, ਕਾਲਾ, ਠੀਕ ਆ।
ਠੀਕ ਆ।
ਇਹ ਦਾਣਾ ਹੁੰਦਾ, ਇਹ ਪੱਠ ਦੇ ਨਹੀਂ ਹੋਊਗਾ, ਇਹ ਇਹਨਾਂ ਦੇ ਹੁੰਦਾ।
ਪੱਠ ਦੇ ਨਹੀਂ ਹੋਗਾ। ਠੀਕ ਆ।
ਹਾਂ, ਇਹ ਪਿਓਰ ਚ ਆ।
ਪਿਓਰ ਚਾ।
ਤੇ ਹੁਣ ਕੁਛ ਕਿੰਨਰ ਹੁੰਦੇ ਨੇ ਜਿਹੜੇ ਹਨਾ, ਤੇ ਹੁਣ ਇੱਕ ਗੱਲ ਹੋਰ ਦੱਸ ਦਈਏ, ਪੱਠ ਵਾਲਾ ਇੱਧਰ ਆ ਕੇ ਦੇਖੋ ਜੀ, ਇਹਦੇ ਥਣ ਵੀ ਹੁੰਦੇ ਨੇ।
ਹਾਂ, ਥਣ ਵੀ ਹੁੰਦੇ ਨੇ ਨਾ, ਇੱਕ ਹੁੰਦਾ ਕਿ ਦੋ ਹੁੰਦੇ ਨੇ?
ਨਹੀਂ ਨਹੀਂ, ਥਣ ਦੋਨੇ ਨੇ, ਇਹ ਨਾਰਮਲ ਆ, ਚਲੋ ਇੱਕ ਵੱਡਾ ਹੋ ਗਿਆ ਛੋਟਾ ਹੋ ਗਿਆ, ਇਹਨਾਂ ਦੇ ਥਣ ਵੀ ਹੁੰਦੇ ਨੇ।
ਹਾਂਜੀ, ਠੀਕ ਆ।
ਹਾਂ, ਇਹਦਾ ਜਿਹੜਾ ਮੇਨ ਪਹਿਚਾਣ ਆ, ਇਹਦੇ ਵਿੱਚ ਦਾਣਾ ਹੁੰਦਾ ਜੀ ਇਹਦੀ ਸੂਹ ਦੇ ਵਿੱਚ, ਇਹ ਮੇਨ ਪਹਿਚਾਣ।
ਥਣ ਵੀ ਹੁੰਦੇ ਨੇ। ਇਹੀ ਪਛਾਣ ਆ ਇਕੱਲੀ।
ਤੇ ਜਦੋਂ ਇਹ ਬਾਥਰੂਮ ਕਰੂ ਤੇ ਤਾਂ ਇਹਦਾ ਜਿਹੜਾ ਬਾਥਰੂਮ ਸਿੱਟੇ ਨੂੰ ਉੱਪਰ ਨੂੰ ਹੋ ਕੇ ਨੀਚੇ ਨੂੰ ਗਿਰਨਗੇ, ਜਿਹੜੀ ਪੱਠ ਆ ਉਹਦੇ ਥੱਲੇ ਨੂੰ ਸਿੱਧਾ ਬਾਥਰੂਮ ਪਊਗਾ।
ਠੀਕ ਆ, ਠੀਕ ਆ, ਠੀਕ ਆ।
ਇਹ ਚੀਜ਼ ਧਿਆਨ।
ਬੱਚੇ ਦਾ ਕਿਵੇਂ ਪਛਾਣੀ ਯਾਰ, ਮਤਲਬ ਉਹ ਤਾਂ ਕੁਝ ਵੀ ਨਹੀਂ ਪਤਾ ਲੱਗਦਾ ਹੁਣ।
ਉਹ ਦਾਣਾ ਹੁੰਦਾ ਬੱਚੇ ਦੇ ਵੀ, ਦਾਣਾ ਹੋਊਗਾ ਹੀ ਹੋਊਗਾ।
ਠੀਕ ਆ, ਉਹਦੀ ਵੀ ਦਾਣਾ।
ਹਾਂਜੀ, 100% ਹੋਊਗਾ ਹੀ ਹੋਊਗਾ, ਜਿਹੜੀ ਪਿਓਰ ਕੰਜ ਆ।
ਠੀਕ ਆ, ਹੋਊਗਾ। ਠੀਕ ਆ, ਠੀਕ ਆ ਜੀ।
ਇਹਨਾਂ 'ਚ ਵੀ ਨਸਲਾਂ ਹੁੰਦੀਆਂ ਨੇ, ਇਹਨਾਂ 'ਚ ਵੀ ਨਸਲਾਂ।
ਬਾਕੀ ਅੰਕਲ ਤੋਂ ਪੁੱਛਦੇ ਆਂਗੇ।
ਹਾਂਜੀ,
ਹਾਂਜੀ ਅੰਕਲ ਜੀ, ਦੱਸੋ ਜੀ ਕਿਵੇਂ ਨਸਲਾਂ ਦੀ ਕਿਵੇਂ ਗੱਲ ਕਰਦੇ ਹੋ?
ਨਹੀਂ, ਨਸਲਾਂ ਹੁਣ ਜਿਵੇਂ ਅੱਡੋ ਅੱਡੀ ਹੁੰਦਾ ਗਾ, ਮੰਨ ਲਓ ਗੱਲ ਇਹ ਹੁਣ ਪਿਓਰ 'ਚ ਹੈ।
ਪਿਓਰ ਚ ਆ ਜੀ।
ਜਿਵੇਂ ਹੁਣ ਡੇਰਿਆਂ 'ਚ ਬੈਠੇ ਨੇ ਅਗਲੇ, ਉਹ ਕਿਹੜੇ ਵਧੀਆ ਪਿਓਰ ਮਹੰਤ ਕਹਿੰਦੇ ਨੇ ਜਿਹੜਿਆਂ ਨੂੰ, ਉਹ ਕਿੰਨਰ ਵੀ ਕਹਿੰਦੇ ਨੇ, ਮਹੰਤ ਵੀ ਕਹਿੰਦੇ ਨੇ ਉਹਨਾਂ ਨੂੰ।
ਹਾਂਜੀ ਹਾਂਜੀ, ਮਹੰਤ ਵੀ ਕਹਿੰਦੇ ਨੇ। ਠੀਕ ਹੈ,
ਜਿਹੜੇ ਪਿਓਰ ਮਹੰਤ ਨੇ ਉਹਨਾਂ ਦੇ ਊਂ ਬੇਫਾਲਤੂ ਨਹੀਂ ਕਿਸੇ ਨੂੰ ਜਾ ਕੇ ਉਹ ਕਰਦੇ। ਇਹ ਪਿਓਰ ਚ ਆ, ਨਾ ਇਹਨੇ ਬੱਕਰੀ ਤੇ ਬੋਲਣਾ ਨਾ ਕੁਛ ਹੋਰ, ਬਸ ਇਹਨੇ ਐਂ ਰਹਿਣਾ ਵਿਚਾਲੇ ਵੀ ਮੈਂ ਵਿੱਚ ਲੁਕੀ ਰਹਾ ਪਰਿਵਾਰ ਦੇ।
ਠੀਕ ਆ। ਲੁਕੀ ਰਹਾ।
ਕੋਈ ਇਹਨਾਂ ਨੂੰ ਤਾਂ ਪਰਿਵਾਰ ਵਿਚਾਰੀਆਂ ਦਾ ਨਾ ਮਗਰਲਾ ਹੁੰਦਾ ਨਾ ਮੂਹਰਲਾ ਹੁੰਦਾ, ਮਗਰਲਾ ਤਾਂ ਇਹਨਾਂ ਦੇ ਛੱਡੇ ਜਾਂਦਾ ਜਦੀ ਜਦੋਂ ਇਹ ਚੀਜ਼ 'ਚ ਹੋ ਜਾਂਦੀ।
ਠੀਕ ਆ। ਛੱਡੇ ਦਿੰਦੇ ਨੇ। ਠੀਕ ਹੈ, ਠੀਕ ਆ।
ਇਹ ਚੀਜ਼ਾਂ ਨਹੀਂ ਇਹਨਾਂ।
ਜਿਹੜਾ ਬੰਦਾ ਇਹਨੂੰ ਵੇਚਦਾ ਊਂ ਵੀ ਬੇੜਾ ਗਰਕ ਕਰਦੇ ਨੇ। ਇਹ ਤਾਂ ਸਾਡੇ ਲੱਖ ਰੁਪਈਆ ਬੰਦਿਆਂ ਨੇ ਆ ਕੇ ਮਹੰਤਾਂ ਨਹੀਂ ਮੇਰੇ ਮੂਹਰੇ ਧਰਤਾ।
ਠੀਕ ਹੈ, ਇਹ ਤਾਂ ਲੱਖ ਰੁਪਏ ਲੱਗ ਗਿਆ ਸੀਗਾ,
ਲੱਖ ਰੁਪਈਆ ਕਹਿੰਦੇ ਚੱਕ ਲੈ। ਉਦੋਂ ਤਾਂ ਜਵਾਨ ਤੀ ਵਧੀਆ, ਹੁਣ ਤਾਂ ਚਲੋ ਬੁੱਢੀ ਹੋਈ ਚੱਲੀ ਇਹਦਾ ਉਮਰ ਦੇ ਲਿਹਾਜ਼ ਨਾਲ।
ਪਰ ਵੇਚਣਾ ਨਹੀਂ ਹੈ। ਠੀਕ ਆ, ਠੀਕ ਆ,
ਮਾਂ ਪੈਸਾ ਤਾਂ ਅਸੀਂ ਲੈਣੀ ਨਹੀਂ, ਚਾਹੇ 10 ਲੱਖ ਧਰੀ।
ਠੀਕ ਆ। ਸੁਭਾਅ ਕਿਵੇਂ ਹੁੰਦਾ ਇਹਨਾਂ ਦਾ?
ਹਾਂ, ਸੁਭਾਅ ਤਾਂ ਬਹੁਤ ਵਧੀਆ, ਨਾ ਇਹਨਾਂ ਨੇ ਹਿੰਗ ਹਿਲਾਉਣਾ ਨਾ ਕਿਸੇ ਨੂੰ ਮਾਰਨਾ, ਇਹ ਤਾਂ ਭੋਰਾ ਵੀ ਨਹੀਂ, ਜਮੀ ਕੰਨ ਵੀ ਨਹੀਂ ਹਿਲਾਉਂਦੀ ਮੈਂ।
ਠੀਕ ਆ, ਪੁਰਾਣੀ ਹੈ। ਠੀਕ ਆ, ਸਾਊ ਹੁੰਦੀ ਨੇ।
ਬਹੁਤ ਜ਼ਿਆਦਾ ਜਿਹੜੇ ਪਿਓਰ ਮੰਤ ਨੇ ਉਹ ਤਾਂ ਹੁੰਦੀ ਸਾਊ ਨੇ, ਉਹਨਾਂ ਦਾ ਉਹ ਕਿਹੜਾ ਪਿਓਰ ਮੰਤ ਆ ਉਹ ਤਾਂ ਜਮੀ ਕਿਸੇ ਨਾਲ ਫਾਲਤੂ ਗੱਲ ਹੀ ਨਹੀਂ ਕਰਦਾ।
ਠੀਕ ਆ,
ਉਹਨਾਂ ਨੂੰ ਤਾਂ ਲੋਕ ਆਪੇ ਕਹਿੰਦੇ ਨੇ।
ਠੀਕ ਹੈ ਜੀ। ਪਛਾਣ ਇੱਕੋ ਹੀ ਇਹਨਾਂ ਦੀ, ਬਸ ਹੋਰ ਕੋਈ ਪਛਾਣ ਨਹੀਂ ਹੈਗੀ,
ਪਛਾਣ ਤਾਂ ਇਹਨਾਂ ਦੇ ਪਿਛਲੇ ਪਾਸੇ ਦਾਣਾ ਹੁੰਦਾ ਪਿਓਰ।
ਉਹੀ ਸਵਾਲ ਇਕੱਲੀਆਂ।
ਹਾਂ,
ਠੀਕ ਆ, ਲੈ ਵੀ ਦੇਖ,
ਇਹ ਹੀਟ 'ਚ ਨਹੀਂ ਆਉਂਦੀ ਹੈਗੀ,
ਇਹ ਹੀਟ ਚ
ਹੀਟ ਤੇ ਨਹੀਂ ਆਉਂਦੀਆਂ ਨੇ।
ਇਹਨੂੰ ਹੀਟ ਨਹੀਂ ਆਊਗੀ ਜੀ, ਨਾ ਇਹ ਹੀਟ ਆਊ ਨਾ ਇਹ ਤੇ ਬੱਕਰਾ ਚੜੂ।
ਠੀਕ ਆ, ਹੀਟ ਨਹੀਂ ਆਊ ਕਦੇ ਨਾ, ਬੱਕਰਾ ਚੜੂਗਾ।
ਇਹ ਪਿਓਰ ਜਿਹੜੀ ਪਹਿਚਾਣ ਆ, ਹੀਟ ਨਹੀਂ ਆਊਗੀ ਇਹਨੂੰ ਕਦੇ ਵੀ।
ਠੀਕ ਆ, ਠੀਕ ਹੈ, ਤਾਂ ਉਹ ਪਾਠਾ।
ਜੇ ਹੀਟ ਆ ਗਈ ਤਾਂ ਉਹ ਪੱਠ ਆ। ਹਾਂ, ਇਹ ਹੀਟ ਨਹੀਂ ਆਊਗੀ ਇਹਨੂੰ ਕਦੇ ਵੀ।
ਠੀਕ ਹੈ, ਲਓ ਜੀ ਬਾਈ।
ਇਹ ਮੇਨ ਪਹਿਚਾਣ ਆ ਜਿਹੜੀ ਇਹਦੀ ਦਾਣੇ ਨਾਲ ਹੋਈ ਜਾਂਦੀ ਆ।
ਠੀਕ, ਹਾਈਟ ਕਿੱਡੀ ਕੁ ਵੱਡੀ ਹੋ ਜਾਂਦੀ ਇਹਨਾਂ ਦੀ?
ਇਹਦੀ ਹਾਈਟ ਬਹੁਤ ਵੱਡੀ ਵੱਡੀ ਹੁੰਦੀ, 47 47 ਇੰਚ ਤੱਕ ਪਈਆਂ ਨੇ।
ਠੀਕ ਆ,
ਇਹਦੀ ਇਹੀ ਪਹਿਚਾਣ ਆ ਵੀ ਸਾਰਿਆਂ ਨਾਲੋਂ ਵੱਡੀ ਹਾਈਟ ਹੁੰਦੀ ਹੈ ਇਹਦੀ,
ਠੀਕ ਆ,
ਇਹ ਆਪਣੀ
ਪੱਠਾ ਆਮ ਪੱਠਾਂ ਨਾਲੋਂ ਉੱਪਰ ਹਾਈਟ ਹੁੰਦੀ ਹੈ ਇਹਦੀ।
ਲਾਗੇ ਚਮਕਦੀ ਆ ਉਹ।
ਇਹ ਡਿਫਰੈਂਟ ਤੁਹਾਨੂੰ ਇਹਦੀ ਅਲੱਗ ਹੀ ਪਹਿਚਾਣ ਹੋਣੀ ਆ।
ਜਿਹਦੀ ਮਾਂ ਬਣਾਈ ਆ ਮੁਕਤਸਰ ਤੇ ਵੀ ਆਈ ਸੀ ਉਹ ਨਾਮ
ਠੀਕ ਆ ਜੀ,
ਬਾਕੀ 99% ਤੁਹਾਨੂੰ ਆਹ ਚੀਜ਼ ਮਿਲਣੀ ਆ, ਦਾਣਾ।
ਇਹਦੀ ਮਾਂ।
99% ਉਹੀ ਚੀਜ਼ ਆ ਨਾ, ਉਹੀ ਪਛਾਣ ਆ ਇੱਕ ਦੀ ਦੇਖਿਆ ਜਾਵੇ ਉਹੀ ਜਾਣ ਮੇਨ ਆ ਗਈ।
ਹਾਂ, ਇਹ ਦਾਣਾ ਹੋਣਾ ਹੀ ਹੋਣਾ ਗਾ ਸੂਹ ਦੇ ਵਿੱਚ 99%। ਹਾਂਜੀ, ਜਿਹੜੀ ਮੇਨ ਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਬਾਈ ਜੀ, ਕਿਵੇਂ ਲੱਗੀ ਜਾਣਕਾਰੀ ਬਾਈ ਜੀ ਕਮੈਂਟ ਕਰਕੇ ਜਰੂਰ ਦੱਸ ਦਿਓ। ਬਾਕੀ ਤੁਹਾਨੂੰ ਇੱਕ ਵਾਰ ਦਿਖਾ ਦਈਏ ਨਾ ਦੁਬਾਰਾ। ਲੈ, ਬਾਕੀ 100 ਹੁੰਦਾ ਨਾ ਯਾਰ ਪੂਰਾ, ਬਹੁਤ 100 ਹੁੰਦਾ ਬਾਈ।
ਇਹ ਬਹੁਤ ਸਾਊ ਹੁੰਦਾ ਜੀ। ਹਾਂਜੀ ਹਾਂਜੀ। ਤੇ ਇਹਦਾ ਬਾਡੀ ਹੈ ਜਿਹੜੀ ਡਬਲ ਹੁੰਦੀ ਆ, ਸਟਰਕਚਰ ਬਹੁਤ ਡਬਲ ਹੁੰਦਾ ਆ ਨਾਰਮਲ ਪਸ਼ੂਆਂ ਨਾਲੋਂ, ਬਹੁਤ ਸਟਰਕਚਰ ਡਬਲ ਹੁੰਦਾ ਜੀ ਇਹਦਾ ਬਾਡੀ ਦਾ।
ਦਿਖਾ ਦੇ ਬਾਈ ਸਰ ਨੂੰ ਇੱਕ ਵਾਰੀ। ਡਬਲ ਬੋਡੀ ਦਾ ਲੱਗਦੀ। ਠੀਕ ਹੈ, ਠੀਕ ਹੈ ਜੀ। ਲੈ ਵੀ ਜਾਣਕਾਰੀ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਨਾ। ਕਈ ਵੀਰਾਂ ਨੂੰ ਨਹੀਂ ਪਤਾ ਸੀਗਾ, ਤਾਂ ਕਰਕੇ ਅਸੀਂ ਵੀਡੀਓ ਬਣਾਈ ਹੈਗੀ, ਕਿਉਂਕਿ ਵੀਰਾਂ ਕੋਲੇ ਹੈਗੇ ਇਹ।
ਹਾਂਜੀ ਹਾਂਜੀ, ਧੰਨਵਾਦ ਜੀ।
ਠੀਕ ਹੈ ਤੁਹਾਨੂੰ ਬਾਈ, ਧੰਨਵਾਦ, ਧੰਨਵਾਦ ਬਾਈ ਜੀ। ਤੇ ਪੇਜ ਨੂੰ ਕਰ ਲਓ ਫੋਲੋ, YouTube ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ। ਧੰਨਵਾਦ।